ਪ੍ਰਧਾਨ ਜੀ, ਅੱਜ ਰੋਸ ਮੁਜ਼ਾਹਰਾ ਧਰਨਾ ਲਾਇਆ ਜਾ ਰਿਹਾ ਹੈਗਾ, ਭਾਈਕੀ ਪਸ਼ੌਰ 'ਤੇ ਬੈਠੇ ਹੋ, ਕੀ ਕਾਰਨ ਹੈ ਜੀ ਇਹਦਾ?
ਮੈਂ ਜੀ ਮੱਖਣ ਸਿੰਘ ਪਾਪੜਾ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਲਹਿਰਾ। ਇੱਥੇ ਅਸੀਂ ਇਸ ਕਰਕੇ ਆਏ ਹਾਂ ਜੀ, ਇੱਥੇ ਉਦਘਾਟਨ ਕਰਨ ਵਾਸਤੇ ਜਿਹੜੇ ਗੋਇਲ ਸਾਹਿਬ ਨੇ, ਮੰਤਰੀ ਜੀ ਆ ਰਹੇ ਨੇ, ਤੇ ਅਸੀਂ ਜਿਹੜੀਆਂ ਸਾਡੀਆਂ ਗੱਲਾਂ ਦੇ ਸਵਾਲ ਜਵਾਬ ਨੇ ਉਹ ਇਹਨਾਂ ਨੂੰ ਕਰਨ ਵਾਸਤੇ ਆਏ ਹਾਂ। ਅਸੀਂ ਪੁੱਛਾਂਗੇ ਇਹਨਾਂ ਨੂੰ ਕਿ ਜਿਹੜੀਆਂ ਸਾਡੀਆਂ ਟਰਾਲੀਆਂ ਨੇ ਉੱਥੋਂ ਚੋਰੀ ਕਰਕੇ ਜਿਹੜਾ ਗੁਰਲਾਲ ਕਰਨੌਰ ਵਰਗੇ ਲੈ ਗਏ, ਉਹਨਾਂ ਤੇ ਕਾਰਵਾਈ ਹੁਣ ਤੱਕ ਕਿਉਂ ਨਹੀਂ ਕੀਤੀ? ਜਿਹੜੇ ਸਾਡੇ ਉੱਥੇ ਜਿਹੜੇ ਅਹ, ਸੂਬੇ ਦੇ ਆਗੂ ਤੇ ਉਹ ਡਾਂਗਾਂ ਨਾਲ ਕੁੱਟੇ ਨੇ, ਉਹਨਾਂ ਤੇ ਕਾਰਵਾਈ ਹੁਣ ਤੱਕ ਕਿਉਂ ਨਹੀਂ ਹੋਈ ਹੈਗੀ? ਇਹ ਜੇ- ਇਹਨਾਂ ਜਿਹੜੀਆਂ ਸਾਡੀਆਂ ਇਹ ਗੱਲਾਂ ਨੇ, ਇਹਨਾਂ ਦੇ ਜਵਾਬ ਸਵਾਲ ਕਰਨ ਵਾਸਤੇ ਅਸੀਂ ਇਹਨਾਂ ਕੋਲੇ ਆਏ ਹਾਂ। ਉਹ ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ, ਅਸੀਂ ਕੋਈ ਪਿੰਡ ਦੀ ਗ੍ਰਾਂਟ ਨਹੀਂ ਰੋਕਦੇ ਹੈਗੇ, ਪਿੰਡ ਦਾ ਵਿਕਾਸ ਨਹੀਂ ਰੋਕਦੇ, ਇੱਕ ਸਾਈਡ ਤੇ ਬੈਠੇ ਹਾਂ। ਸਕੂਲ 'ਚ ਆਉਣਾ ਹੈ ਉਹਨਾਂ ਨੇ, ਉਧਰੋਂ ਸਕੂਲ ਤੇ ਉਦਘਾਟਨ ਕਰਨ, ਸਾਡੀਆਂ ਗੱਲਾਂ ਦਾ ਜੇ ਜਵਾਬ ਦੇਣਗੇ ਤਾਂ ਬਹੁਤ ਵਧੀਆ ਹੈ, ਨਹੀਂ ਦੇਣਗੇ ਫਿਰ ਅਸੀਂ ਨਾਅਰੇਬਾਜ਼ੀ ਵਗੈਰਾ ਕਰਾਂਗੇ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ?
ਮੈਂ ਕਰਨੈਲ ਕੌਰ, ਪਿੰਡ ਹਰਿਆਊ, ਬਲਾਕ ਲਹਿਰਾ, bku ਏਕਤਾ ਆਜ਼ਾਦ ਦੇ ਵਰਕਰਾਂ ਕਿ ਅੱਜ ਇੱਥੇ ਬਰਿੰਦਰ ਗੋਇਲ ਨੇ ਆਉਣਾ ਹੈ, ਕੈਬਨਿਟ ਮੰਤਰੀ ਨੇ। ਸਾਡੇ ਸਵਾਲ ਨੇ ਇਹਨਾਂ ਦੇ ਮੂਹਰੇ, ਅਸੀਂ ਸਵਾਲ ਕਰਨੇ ਨੇ। ਇੱਕ ਤਾਂ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਸੀ ਹਜ਼ਾਰ ਹਜ਼ਾਰ ਰੁਪਇਆ ਭੈਣਾਂ ਨੂੰ ਪਾਵਾਂਗੇ, ਇਹਨਾਂ ਦੇ ਕਿੱਧਰ ਗਏ ਵਾਅਦੇ? ਇਹ ਝੂਠ ਦੇ ਪੂਤਲੇ ਨੇ, ਸਾਰਾ ਦਿਨ ਇਹ ਝੂਠ ਵੜਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਕੀ ਚਾਰ ਸਾਲ ਹੋ ਗਏ ਇਹਨਾਂ ਨੂੰ ਝੂਠ ਵੜਦਿਆਂ ਨੂੰ। ਸਾਡਾ ਸਵਾਲ ਇਹ ਹੈ, ਜਿਹੜੇ ਸਾਡੇ ਸ਼ੰਭੂ ਬਾਰਡਰ ਤੇ ਏਸੀ, ਕੂਲਰ, ਪੱਖੇ ਲਾ ਕੜਛੀ ਚਮਚੇ ਤੋਂ ਏਸੀ ਵਾਲੀਆਂ ਟਰਾਲੀਆਂ ਤੱਕ ਚੋਰੀ ਹੋ ਗਏ, ਉਹਨਾਂ ਦੀ ਭਰਪਾਈ ਬਾਰੇ ਇਹ ਕੀ ਕਹਿੰਦੇ ਨੇ? ਸਾਡੀ ਸਰਕਾਰ ਇਹ ਚੋਰ ਹੈ ਜਾਂ ਭਗਵੰਤ ਮਾਨ ਚੋਰ ਹੈ ਸਾਡੀਆਂ ਟਰਾਲੀਆਂ ਦਾ, ਜਾਂ ਇਹਦੀ ਪ੍ਰਸ਼ਾਸਨ ਚੋਰ ਹੈ? ਅਸੀਂ ਉਹਦੀ ਭਰਪਾਈ ਬਾਰੇ ਇਹਨਾਂ ਨੂੰ ਸਵਾਲ ਕਰਾਂਗੇ। ਸਾਡਾ ਸਵਾਲ ਸੁਣਦੇ ਨੇ, ਸਾਨੂੰ ਕੋਈ ਬਰਸਰਾਫ ਦਿੰਦੇ ਨੇ, ਠੀਕ ਹੈ, ਅਸੀਂ ਸਹਿਮਤ ਹਾਂ, ਸਾਡੇ ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ ਹੈ। ਨਹੀਂ ਅੱਗੇ ਆਉਣ ਵਾਲੀ ਸਤਾਈ ਤਰੀਕ ਸਤਾਈ ਦੋ ਹਜ਼ਾਰ ਸਤਾਈ ਚ ਇਹਨਾਂ ਨੂੰ ਅਸੀਂ ਦੱਸਾਂਗੇ ਵੀ ਕਿਵੇਂ ਵੋਟਾਂ ਪੈਂਦੀਆਂ ਹੁੰਦੀਆਂ। ਅਸੀਂ ਇਹਨਾਂ ਦਾ ਫਿਰ ਡਟ ਕੇ ਵਿਰੋਧ ਕਰਾਂਗੇ ਜੇ ਸਾਨੂੰ ਇਹ ਕੋਈ ਨਾ ਵਰਸਰਾਫ ਦੇ।
ਠੀਕ ਹੈ। ਇਹ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ, ਇਹ ਅੱਜ ਕਿੰਨਾ ਦਾ ਕੀਤਾ ਜਾ ਰਿਹਾ ਹੈ?
ਇਹ ਜੀ ਅੱਜ ਬਰਿੰਦਰ ਗੋਇਲ ਲਹਿਰਾ ਗਾਗਾ ਤੋਂ ਆ ਰਹੇ ਨੇ, ਐਮਐਲਏ ਜਿਹੜੇ ਸਾਡੇ ਹਲਕੇ ਦੇ ਨੇ।
ਠੀਕ ਹੈ।
ਤੇ ਇਹ ਸਾਡੇ ਕਹਿ ਰਹੇ ਨੇ ਵੀ ਇਹਨਾਂ ਦਾ ਆਹ ਸੜਕਾਂ ਦਾ ਅਸੀਂ ਉਦਘਾਟਨ ਕਰਨਾ ਹੈ। ਸੜਕਾਂ ਤਾਂ ਪਹਿਲਾਂ ਵੀ ਬਣੀਆਂ ਹੋਈਆਂ ਸੀ, ਇਹ ਤਾਂ ਤੁਹਾਨੂੰ ਪਤਾ ਹੈ। ਹੁਣ ਇਹਨਾਂ ਨੇ ਬਸ ਇੱਕ ਆਹ ਦਿਖਾਵਾ ਕਰਨਾ ਹੈ ਲੋਕਾਂ ਨੂੰ। ਅਸੀਂ ਅੱਜ ਸਾਡੇ ਪਿੰਡ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਮੈਂ ਪਿੰਡ ਭਾਈਕੀ ਪਸ਼ੌਰ ਤੋਂ। ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਸਾਡਾ ਪਿੰਡ ਦੇ ਨਾਲ ਕੋਈ ਵਿਰੋਧ ਨਹੀਂ ਹੈਗਾ, ਸਾਡੇ ਪਿੰਡ ਦਾ ਵਿਕਾਸ ਚੰਗਾ ਹੋਣਾ ਚਾਹੀਦਾ ਹੈ, ਅਸੀਂ ਇਹਦੇ ਨਾਲ ਸਹਿਮਤ ਹਾਂ। ਇਹ ਗੱਲ ਅਸੀਂ ਤਾਂ ਕਹਿ ਰਹੇ ਹਾਂ, ਜੋ ਸਾਡਾ ਸ਼ੰਭੂ ਤੇ ਖਨੌਰੀ ਤੇ ਬਾਰਡਰਾਂ ਤੇ ਜੋ ਸਾਡਾ ਨੁਕਸਾਨ ਕੀਤਾ ਗਿਆ, ਜੋ ਸਾਡੀਆਂ ਟਰਾਲੀਆਂ, ਜੋ ਸਾਡੇ ਟਰੈਕਟਰ, ਜੋ ਗੱਦੇ, ਜਿਹੜਾ ਵੀ ਘਰ ਦੇ ਸਮਾਨ ਹੁੰਦੇ ਨੇ, ਜੋ ਅਸੀਂ ਆਪਣੇ ਦਸ ਦਸ ਰੁਪਈਏ ਨਾਲ ਜਿਹੜੇ ਸਾਡੇ ਘਰ ਬਣੇ ਹੋਏ ਸੀ, ਜਿਹੜੇ ਇਹਨਾਂ ਨੇ ਸਾਡੇ ਉਜਾੜੇ ਨੇ, ਅਸੀਂ ਉਹਨਾਂ ਦੇ ਵਾਸਤੇ ਅਸੀਂ ਇਹਨਾਂ ਦੀ ਭਰਵਾਈ ਦੀ ਗੱਲ ਕਰਦੇ ਹਾਂ। ਸਾਡਾ ਪਿੰਡ ਨਾਲ ਜਾਂ ਕੋਈ ਵੀ ਇੱਥੇ ਕੋਈ ਚੰਗਾ ਵਿਕਾਸ ਹੈ, ਉਹਦੇ ਨਾਲ ਕੋਈ ਸਾਡਾ ਉਹ ਨਹੀਂ ਹੈਗਾ। ਜੇ ਸਾਡੀਆਂ ਇਹ ਸਾਡੇ ਸਵਾਲ ਦੇ ਜਵਾਬ ਦੇਣਗੇ ਤਾਂ ਸਾਡਾ ਕੋਈ ਇਹਦੇ ਵਿੱਚ ਉਹ ਨਹੀਂ, ਜੇ ਨਹੀਂ ਦੇਣਗੇ ਤਾਂ ਅਸੀਂ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕਰਾਂਗੇ।
ਪ੍ਰਧਾਨ ਜੀ, ਕੀ ਕਹੋਗੇ, ਅੱਜ ਰੋਸ ਮੁਜ਼ਾਹਰਾ ਕਰਨ ਵਾਸਤੇ ਪਹੁੰਚੇ ਹੋ, ਕੀ ਲੱਗਦਾ ਸਰਕਾਰ ਦੇ ਨਾਲ ਇਸ ਮਸਲੇ ਤੇ ਕੋਈ ਗੱਲਬਾਤ ਹੋਈ ਨਹੀਂ, ਤੁਹਾਡੀ ਸੁਣੀ ਨਹੀਂ ਗਈ ਕੋਈ, ਜਾਂ ਇਸ ਮਸਲੇ ਤੇ ਜਿਹੜਾ ਤੁਸੀਂ ਵਿਚਾਰ ਕਰਨਾ ਚਾਹੁੰਦੇ ਹੋ?
ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਸ਼ਾਇਲੀ। ਅਸੀਂ ਪਿੰਡ ਭਾਈਕੀ ਪਸੌਰ ਇਸ ਕਰਕੇ ਪਹੁੰਚਿਆ ਵੀ ਅੱਜ ਪੂਰੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਪਹੁੰਚਣਾ ਸੜਕਾਂ ਦਾ ਨੀਂਹ ਪੱਥਰ ਰੱਖਣ ਵਾਸਤੇ। ਜਾਣੀ ਆਹ ਸਕੂਲ ਹੈ ਸਾਹਮਣੇ, ਇਹ ਸਕੂਲ ਦੇ ਵਿੱਚ ਜਾਣੀ ਮੰਤਰੀ ਨੂੰ ਬੁਲਾਇਆ, ਉਹ ਹਜੇ ਤੱਕ ਜਾਣੀ ਮੰਤਰੀ ਦਾ ਜਿਹੜਾ ਟਾਈਮ ਸੀਗਾ ਉਹ ਦਸ ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ, ਜਾਣੀ ਕਿਸ ਪਤਾ ਨਹੀਂ ਕਿਸ ਕਾਰਨਾਂ ਕਰਕੇ ਮੰਤਰੀ ਲੇਟ ਹੋ ਗਏ, ਹਜੇ ਤੱਕ ਉਹ ਭਾਈਕੀ ਪਸੌਰ ਪਿੰਡ ਦੇ ਵਿੱਚ ਪਹੁੰਚੇ ਨਹੀਂ। ਅਸੀਂ ਲੰਮੇ ਸਮੇਂ ਤੋਂ ਉਹਨਾਂ ਦੀ ਉਡੀਕ ਕਰ ਰਹੇ ਹਾਂ। ਉਡੀਕ ਕਰਨ ਦਾ ਸਾਡਾ ਮਤਲਬ ਇਹ ਹੈ ਵੀ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਸਾਡੇ ਮੋਰਚੇ ਨੂੰ ਖਦੇੜਤਾ, ਜਾਣੀ ਸਾਡੇ ਰਹਿਣ ਬਸੇਰੇ ਢਾਹ ਤੇ, ਸਾਡੀਆਂ ਤਰਪਾਲਾਂ ਪਾੜਤੀਆਂ, ਸਾਡੇ ਟਰੈਕਟਰ ਚੋਰੀ ਕਰ ਲਏ ਸਰਕਾਰ ਨੇ, ਸਾਡੇ ਸਿਲੰਡਰ ਚੋਰੀ ਕਰ ਲਏ, ਏਸੀ ਚੋਰੀ ਕਰ ਲਏ, ਜਾਣੀ ਸਾਡਾ ਜਿਹੜਾ ਲੰਗਰ ਦਾ ਸਮਾਨ ਸੀਗਾ ਉਹ ਵੀ ਨਹੀਂ ਛੱਡਿਆ, ਸਾਡਾ ਜਾਣੀ ਵੱਡੀ ਪੱਧਰ ਤੇ ਨੁਕਸਾਨ ਕੀਤਾ। ਉਹ ਨੁਕਸਾਨ ਦੀ ਭਰਪਾਈ ਕਰਾਉਣ ਵਾਸਤੇ ਅੱਜ ਅਸੀਂ ਪਿੰਡ ਭਾਈਕੀ ਪਸੌਰ ਪਹੁੰਚਿਆ। ਭਾਰਤੀ ਕਿਸਾਨ ਏਕਤਾ ਆਜ਼ਾਦ ਜਥੇਬੰਦੀ ਦੇ ਆ ਸਾਡੇ ਜਾਣੀ ਲਹਿਰੇ ਬਲਾਕ ਦੇ ਪ੍ਰਧਾਨ ਨੇ ਮੱਖਣ ਸਿੰਘ ਜੀ ਪਾਪੜਾ, ਹੋਰ ਸਾਡੀ ਜਾਣੀ ਬਹੁ ਗਿਣਤੀ ਹੈ ਜਿਹੜੀ ਸਾਡੇ ਪਿੱਛੇ ਬੈਠੀ ਹੈ, ਜਿਹੜੇ ਕਿ ਅਸੀਂ ਅੱਜ ਉਹਨਾਂ ਨੂੰ ਬਰਿੰਦਰ ਗੋਇਲ ਨੂੰ ਜਿਹੜਾ ਮੰਤਰੀ ਆ ਉਹਨੂੰ ਸਵਾਲ ਕਰਨੇ ਨੇ। ਉਹਨਾਂ ਨੇ ਜਾਣੀ ਸਵਾਲਾਂ ਦੇ ਜਵਾਬ ਜੇ ਦੇ ਤੇ ਤਾਂ ਠੀਕ ਹੈ, ਜੇ ਨਹੀਂ ਦੇਣਗੇ ਤਾਂ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਪ੍ਰਧਾਨ ਜੀ, ਅੱਜ ਰੋਸ ਮੁਜ਼ਾਹਰਾ ਧਰਨਾ ਲਾਇਆ ਜਾ ਰਿਹਾ ਹੈਗਾ, ਭਾਈਕੀ ਪਸ਼ੌਰ ਤੇ ਬੈਠੇ ਹੋ, ਕੀ ਕਾਰਨ ਹੈ ਜੀ ਇਹਦਾ?
ਮੈਂ ਜੀ ਮੱਖਣ ਸਿੰਘ ਪਾਪੜਾ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਲਹਿਰਾ। ਇੱਥੇ ਅਸੀਂ ਇਸ ਕਰਕੇ ਆਏ ਹਾਂ ਜੀ, ਇੱਥੇ ਉਦਘਾਟਨ ਕਰਨ ਵਾਸਤੇ ਜਿਹੜੇ ਗੋਇਲ ਸਾਹਿਬ ਨੇ, ਮੰਤਰੀ ਜੀ ਆ ਰਹੇ ਨੇ, ਤੇ ਅਸੀਂ ਇਹਨਾਂ ਜਿਹੜੀਆਂ ਸਾਡੀਆਂ ਇਹ ਗੱਲਾਂ ਨੇ, ਇਹਨਾਂ ਦੇ ਜਵਾਬ ਸਵਾਲ ਕਰਨ ਵਾਸਤੇ ਅਸੀਂ ਇਹਨਾਂ ਕੋਲੇ ਆਏ ਹਾਂ। ਉਹ ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ, ਅਸੀਂ ਕੋਈ ਪਿੰਡ ਦੀ ਗ੍ਰਾਂਟ ਨਹੀਂ ਰੋਕਦੇ ਹੈਗੇ, ਪਿੰਡ ਦਾ ਵਿਕਾਸ ਨਹੀਂ ਰੋਕਦੇ, ਇੱਕ ਸਾਈਡ ਤੇ ਬੈਠੇ ਹਾਂ। ਸਕੂਲ 'ਚ ਆਉਣਾ ਉਹਨਾਂ ਨੇ, ਉਧਰੋਂ ਸਕੂਲ ਤੇ ਉਦਘਾਟਨ ਕਰਨ, ਸਾਡੀਆਂ ਗੱਲਾਂ ਦਾ ਜੇ ਜਵਾਬ ਦੇਣਗੇ ਤਾਂ ਬਹੁਤ ਵਧੀਆ, ਨਹੀਂ ਦੇਣਗੇ ਫਿਰ ਅਸੀਂ ਨਾਅਰੇਬਾਜ਼ੀ ਵਗੈਰਾ ਕਰਾਂਗੇ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ?
ਮੈਂ ਕਰਨੈਲ ਕੌਰ, ਪਿੰਡ ਹਰਿਆਊ, ਬਲਾਕ ਲਹਿਰਾ, bku ਏਕਤਾ ਆਜ਼ਾਦ ਦੇ ਵਰਕਰਾਂ। ਕਿ ਆ ਸਵਾਲ ਨੇ ਇਹਨਾਂ ਦੇ ਮੂਹਰੇ, ਅਸੀਂ ਸਵਾਲ ਕਰਨੇ ਨੇ। ਇੱਕ ਤਾਂ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਸੀ ਹਜ਼ਾਰ ਹਜ਼ਾਰ ਰੁਪਇਆ ਭੈਣਾਂ ਨੂੰ ਪਾਵਾਂਗੇ, ਇਹਨਾਂ ਦੇ ਕਿੱਧਰ ਗਏ ਵਾਅਦੇ? ਇਹ ਝੂਠ ਦੇ ਪੂਤਲੇ ਨੇ, ਸਾਰਾ ਦਿਨ ਇਹ ਝੂਠ ਵੜਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਕੀ ਚਾਰ ਸਾਲ ਹੋ ਗਏ ਇਹਨਾਂ ਨੂੰ ਝੂਠ ਵੜਦਿਆਂ ਨੂੰ। ਸਾਡਾ ਸਵਾਲ ਇਹ ਹੈ, ਜਿਹੜੇ ਸਾਡੇ ਸ਼ੰਭੂ ਬਾਰਡਰ ਤੇ ਏਸੀ, ਕੂਲਰ, ਪੱਖੇ ਲਾ ਕੜਛੀ ਚਮਚੇ ਤੋਂ ਏਸੀ ਵਾਲੀਆਂ ਟਰਾਲੀਆਂ ਤੱਕ ਚੋਰੀ ਹੋ ਗਏ, ਉਹਨਾਂ ਦੀ ਭਰਪਾਈ ਬਾਰੇ ਇਹ ਕੀ ਕਹਿੰਦੇ ਨੇ? ਸਾਡੀ ਸਰਕਾਰ ਇਹ ਚੋਰ ਹੈ ਜਾਂ ਭਗਵੰਤ ਮਾਨ ਚੋਰ ਹੈ ਸਾਡੀਆਂ ਟਰਾਲੀਆਂ ਦਾ, ਜਾਂ ਇਹਦੀ ਪ੍ਰਸ਼ਾਸਨ ਚੋਰ ਹੈ? ਅਸੀਂ ਉਹਦੀ ਭਰਪਾਈ ਬਾਰੇ ਇਹਨਾਂ ਨੂੰ ਸਵਾਲ ਕਰਾਂਗੇ। ਸਾਡਾ ਸਵਾਲ ਸੁਣਦੇ ਨੇ, ਸਾਨੂੰ ਕੋਈ ਬਰਸਰਾਫ ਦਿੰਦੇ ਨੇ, ਠੀਕ ਹੈ, ਅਸੀਂ ਸਹਿਮਤ ਹਾਂ, ਸਾਡੇ ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ ਹੈ। ਨਹੀਂ ਅੱਗੇ ਆਉਣ ਵਾਲੀ ਸਤਾਈ ਤਰੀਕ ਸਤਾਈ ਦੋ ਹਜ਼ਾਰ ਸਤਾਈ ਚ ਇਹਨਾਂ ਨੂੰ ਅਸੀਂ ਦੱਸਾਂਗੇ ਵੀ ਕਿਵੇਂ ਵੋਟਾਂ ਪੈਂਦੀਆਂ ਹੁੰਦੀਆਂ। ਅਸੀਂ ਇਹਨਾਂ ਦਾ ਫਿਰ ਡਟ ਕੇ ਵਿਰੋਧ ਕਰਾਂਗੇ ਜੇ ਸਾਨੂੰ ਇਹ ਕੋਈ ਨਾ ਵਰਸਰਾਫ ਦੇ।
ਠੀਕ ਹੈ। ਇਹ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ, ਇਹ ਅੱਜ ਕਿੰਨਾ ਦਾ ਕੀਤਾ ਜਾ ਰਿਹਾ ਹੈ?
ਇਹ ਜੀ ਅੱਜ ਬਰਿੰਦਰ ਗੋਇਲ ਲਹਿਰਾ ਗਾਗਾ ਤੋਂ ਆ ਰਹੇ ਨੇ, ਐਮ ਐਲ ਏ, ਜਿਹੜੇ ਸਾਡੇ ਹਲਕੇ ਦੇ ਨੇ, ਤੇ ਇਹ ਸਾਡੇ ਕਹਿ ਰਹੇ ਨੇ ਵੀ ਇਹਨਾਂ ਦਾ ਆਹ ਸੜਕਾਂ ਦਾ ਅਸੀਂ ਉਦਘਾਟਨ ਕਰਨਾ ਹੈ।
ਹਾਂਜੀ ਹਾਂਜੀ ਠੀਕ ਹੈ।
ਸੜਕਾਂ ਤਾਂ ਪਹਿਲਾਂ ਵੀ ਬਣੀਆਂ ਹੋਈਆਂ ਸੀ, ਇਹ ਤਾਂ ਤੁਹਾਨੂੰ ਪਤਾ ਹੈ। ਹੁਣ ਇਹਨਾਂ ਨੇ ਬਸ ਇੱਕ ਆਹ ਦਿਖਾਵਾ ਕਰਨਾ ਲੋਕਾਂ ਨੂੰ। ਅਸੀਂ ਅੱਜ ਸਾਡੇ ਪਿੰਡ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ, ਮੈਂ ਪਿੰਡ ਭਾਈਕੀ ਪਸ਼ੌਰ ਤੋਂ, ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਸਾਡਾ ਪਿੰਡ ਦੇ ਨਾਲ ਕੋਈ ਵਿਰੋਧ ਨਹੀਂ ਹੈਗਾ, ਸਾਡੇ ਪਿੰਡ ਦਾ ਵਿਕਾਸ ਚੰਗਾ ਹੋਣਾ ਚਾਹੀਦਾ ਹੈ, ਅਸੀਂ ਇਹਦੇ ਨਾਲ ਸਹਿਮਤ ਹਾਂ। ਇਹ ਗੱਲ ਅਸੀਂ ਤਾਂ ਕਹਿ ਰਹੇ ਹਾਂ, ਜੋ ਸਾਡਾ ਸ਼ੰਭੂ ਤੇ ਖਨੌਰੀ ਤੇ ਬਾਰਡਰਾਂ ਤੇ ਜੋ ਸਾਡਾ ਨੁਕਸਾਨ ਕੀਤਾ ਗਿਆ, ਜੋ ਸਾਡੀਆਂ ਟਰਾਲੀਆਂ, ਜੋ ਸਾਡੇ ਟਰੈਕਟਰ, ਜੋ ਗੱਦੇ, ਜਿਹੜਾ ਵੀ ਘਰ ਦੇ ਸਮਾਨ ਹੁੰਦੇ ਨੇ, ਜੋ ਅਸੀਂ ਆਪਣੇ ਦਸ ਦਸ ਰੁਪਈਏ ਨਾਲ ਜਿਹੜੇ ਸਾਡੇ ਘਰ ਬਣੇ ਹੋਏ ਸੀ, ਜਿਹੜੇ ਇਹਨਾਂ ਨੇ ਸਾਡੇ ਉਜਾੜੇ ਨੇ, ਅਸੀਂ ਉਹਨਾਂ ਦੇ ਵਾਸਤੇ ਅਸੀਂ ਇਹਨਾਂ ਦੀ ਭਰਵਾਈ ਦੀ ਗੱਲ ਕਰਦੇ ਹਾਂ।
ਸਾਡਾ ਪਿੰਡ ਨਾਲ ਜਾਂ ਕੋਈ ਵੀ ਇੱਥੇ ਕੋਈ ਚੰਗਾ ਵਿਕਾਸ ਹੈ, ਉਹਦੇ ਨਾਲ ਕੋਈ ਸਾਡਾ ਉਹ ਨਹੀਂ ਹੈਗਾ। ਜੇ ਸਾਡੀਆਂ ਇਹ ਸਾਡੇ ਸਵਾਲ ਦੇ ਜਵਾਬ ਦੇਣਗੇ ਤਾਂ ਸਾਡਾ ਕੋਈ ਇਹਦੇ ਵਿੱਚ ਉਹ ਨਹੀਂ, ਜੇ ਨਹੀਂ ਦੇਣਗੇ ਤਾਂ ਅਸੀਂ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕਰਾਂਗੇ।
ਪ੍ਰਧਾਨ ਜੀ, ਕੀ ਕਹੋਗੇ, ਅੱਜ ਰੋਸ ਮੁਜ਼ਾਹਰਾ ਕਰਨ ਵਾਸਤੇ ਪਹੁੰਚੇ ਹੋ, ਕੀ ਲੱਗਦਾ ਸਰਕਾਰ ਦੇ ਨਾਲ ਇਸ ਮਸਲੇ ਤੇ ਕੋਈ ਗੱਲਬਾਤ ਹੋਈ ਨਹੀਂ, ਤੁਹਾਡੀ ਸੁਣੀ ਨਹੀਂ ਗਈ ਕੋਈ, ਜਾਂ ਇਸ ਮਸਲੇ ਤੇ ਜਿਹੜਾ ਤੁਸੀਂ ਵਿਚਾਰ ਕਰਨਾ ਚਾਹੁੰਦੇ ਹੋ?
ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਸ਼ਾਇਲੀ। ਅਸੀਂ ਪਿੰਡ ਭਾਈਕੀ ਪਸੌਰ ਇਸ ਕਰਕੇ ਪਹੁੰਚਿਆ ਵੀ ਅੱਜ ਪੂਰੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਪਹੁੰਚਣਾ ਸੜਕਾਂ ਦਾ ਨੀਂਹ ਪੱਥਰ ਰੱਖਣ ਵਾਸਤੇ। ਜਾਣੀ ਆਹ ਸਕੂਲ ਹੈ ਸਾਹਮਣੇ, ਇਹ ਸਕੂਲ ਦੇ ਵਿੱਚ ਜਾਣੀ ਮੰਤਰੀ ਨੂੰ ਬੁਲਾਇਆ, ਉਹ ਹਜੇ ਤੱਕ ਜਾਣੀ ਮੰਤਰੀ ਦਾ ਜਿਹੜਾ ਟਾਈਮ ਸੀਗਾ ਉਹ ਦਸ ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ, ਜਾਣੀ ਕਿਸ ਪਤਾ ਨਹੀਂ ਕਿਸ ਕਾਰਨਾਂ ਕਰਕੇ ਮੰਤਰੀ ਲੇਟ ਹੋ ਗਏ, ਹਜੇ ਤੱਕ ਉਹ ਭਾਈ ਕੀ ਪਸੌਰ ਪਿੰਡ ਦੇ ਵਿੱਚ ਪਹੁੰਚੇ ਨਹੀਂ। ਅਸੀਂ ਲੰਮੇ ਸਮੇਂ ਤੋਂ ਉਹਨਾਂ ਦੀ ਉਡੀਕ ਕਰ ਰਹੇ ਹਾਂ। ਉਡੀਕ ਕਰਨ ਦਾ ਸਾਡਾ ਮਤਲਬ ਇਹ ਹੈ ਵੀ ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਸਾਡੇ ਮੋਰਚੇ ਨੂੰ ਖਦੇੜਤਾ, ਜਾਣੀ ਸਾਡੇ ਰਹਿਣ ਬਸੇਰੇ ਢਾਹ ਤੇ, ਸਾਡੀਆਂ ਤਰਪਾਲਾਂ ਪਾੜਤੀਆਂ, ਸਾਡੇ ਟਰੈਕਟਰ ਚੋਰੀ ਕਰ ਲਏ ਸਰਕਾਰ ਨੇ, ਸਾਡੇ ਸਿਲੰਡਰ ਚੋਰੀ ਕਰ ਲਏ, ਏਸੀ ਚੋਰੀ ਕਰ ਲਏ, ਜਾਣੀ ਸਾਡਾ ਜਿਹੜਾ ਲੰਗਰ ਦਾ ਸਮਾਨ ਸੀਗਾ ਉਹ ਵੀ ਨਹੀਂ ਛੱਡਿਆ। ਸਾਡਾ ਜਾਣੀ ਵੱਡੀ ਪੱਧਰ ਤੇ ਨੁਕਸਾਨ ਕੀਤਾ। ਉਹ ਨੁਕਸਾਨ ਦੀ ਭਰਪਾਈ ਕਰਾਉਣ ਵਾਸਤੇ ਅੱਜ ਅਸੀਂ ਪਿੰਡ ਭਾਈ ਕੀ ਪਸੌਰ ਪਹੁੰਚਿਆ। ਭਾਰਤੀ ਕਿਸਾਨ ਏਕਤਾ ਆਜ਼ਾਦ ਜਥੇਬੰਦੀ ਦੇ ਆ ਸਾਡੇ ਜਾਣੀ ਲਹਿਰੇ ਬਲਾਕ ਦੇ ਪ੍ਰਧਾਨ ਨੇ ਮੱਖਣ ਸਿੰਘ ਜੀ ਪਾਪੜਾ, ਹੋਰ ਸਾਡੀ ਜਾਣੀ ਬਹੁ ਗਿਣਤੀ ਹੈ ਜਿਹੜੀ ਸਾਡੇ ਪਿੱਛੇ ਬੈਠੀ ਹੈ, ਜਿਹੜੇ ਕਿ ਅਸੀਂ ਅੱਜ ਉਹਨਾਂ ਨੂੰ ਬਰਿੰਦਰ ਗੋਇਲ ਨੂੰ ਜਿਹੜਾ ਮੰਤਰੀ ਆ ਉਹਨੂੰ ਸਵਾਲ ਕਰਨੇ ਨੇ। ਉਹਨਾਂ ਨੇ ਜਾਣੀ ਸਵਾਲਾਂ ਦੇ ਜਵਾਬ ਜੇ ਦੇ ਤੇ ਤਾਂ ਠੀਕ ਹੈ, ਜੇ ਨਹੀਂ ਦੇਣਗੇ ਤਾਂ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ।